ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀਆਂ ਤੇ ਇੱਕ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਹੀ ਚਾਹੀਦੇ ਆ।
ਤੇ ਚਲੋ ਨਾਮ ਦੱਸ ਦੇ ਕਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਫਿਰ ਤਿੰਨ, ਦੋ ਜਰਸੀਆਂ ਤੇ ਇੱਕ ਦੂਸਰੀ ਕ੍ਰੋਸ ਚ ਨਾ,
ਅੱਜ ਹਰਪ੍ਰੀਤ ਜੀ ਤਿੰਨ ਆ। ਹਾਂ, ਇੱਕ ਸਾਹੀਵਾਲ ਤੇ ਐਚ ਐਫ ਕ੍ਰੋਸ ਆ, ਬੱਚੇ ਦੇ ਬਿਨਾਂ ਹਰਪ੍ਰੀਤ ਜੀ।
ਬੱਚੇ ਤੋਂ ਬਿਨਾਂ ਉਹ, ਤੇ ਜਰਸੀਆਂ ਦੋਵੇਂ ਬੱਚੇ ਵਾਲੀਆਂ।
ਉਹ ਦੋਵਾਂ ਬੱਚਿਆਂ ਵਾਲੀਆਂ ਹਰਪ੍ਰੀਤ ਜੀ, ਤੇ ਨਿੱਕੇ ਨਿੱਕੇ ਭਾ ਦੋਵਾਂ ਦੇ ਆਜ ਬਿਲਕੁਲ ਨਿੱਕੇ ਨਿੱਕੇ ਕਰ ਦੇਣੇ।
ਅੱਜ ਰੇਟ ਬਿਲਕੁਲ ਜਾਇਜ਼, ਛੋਟਾ ਛੋਟਾ ਕੰਮ ਹੀ।
ਮੈਂ ਨਾ ਜਿਹੜੇ ਪਹਿਲੇ ਪਹਿਲੇ ਫੋਨ ਤੇ ਜਾਣ, ਉਹ ਭਾ ਕਰ ਦੇਣੇ ਅੱਜ ਆਪਾਂ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰਨੀ। ਥਣ ਇਹਦੇ ਦੇਖ ਸਕਦੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਜਿਹੜਾ। ਦੱਸੀਏ ਇਹਦੇ ਬਾਰੇ ਫਿਰ ਆਪਾਂ।
ਇਹ ਜੀ ਪਹਿਲਾ ਸੂਆ ਸੂਈ ਆ, ਮੂੰਹੋਂ ਚਾਰ ਦਾ ਤੇ ਸੂਈ ਨੂੰ ਛੇ ਦਿਨ ਹੋਏ ਆ।
ਅੱਛਾ
ਉਹ ਮਗਰ ਬੱਚਾ ਜੀ ਇਹਦਾ।
ਅੱਛਾ, ਠੀਕ ਆ।
ਹਾਂਜੀ।
ਆਹ ਬੱਚਾ ਜੀ, ਤਾਜ਼ਾ ਹੀ ਬੱਚਾ ਜਿਹੜਾ ਜੀ। ਠੀਕ ਹੈ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਹਰਪ੍ਰੀਤ ਜੀ ਜਿਹੜਾ ਲੀਟਰ ਨਾਲ ਮਿਲਣਾ ਇਸ ਟਾਈਮ ਅੱਠ ਨੌ ਕਿਲੋ ਤਿਆਰ ਜੇ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਮੇਰੇ ਘਰ ਚੋਵੇ।
ਤਿਆਰ ਜਿਹੜਾ ਬਿਲਕੁਲ। ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਦਸਾਂ ਤੋਂ ਬਾਹਰ ਚਵਾਊ, ਜੇ ਕੋਈ ਸਾਹਮਣਾ ਲੈ ਗਿਆ, ਹੁਣ ਮਕਈ ਮਕੂਈ ਪੈ ਜੂਗੀ ਨਾ, ਦਸਾਂ ਤੋਂ ਬਾਹਰ ਚਵਾਊਗੀ।
ਅੱਛਾ, ਠੀਕ ਆ।
ਹਾਂਜੀ।
ਤੇ ਸੂਆ?
ਸੂਆ ਪਹਿਲਾ, ਮੂੰਹ ਚਾਰ ਦੰਦ ਆ ਹਰਪ੍ਰੀਤ ਜੀ।
ਚਲੋ ਫਿਰ ਤੋਰੋ ਹੁਣ, ਨਾਲੇ ਦੰਦ ਦਿਖਾ ਦਈਏ। ਬਾਕੀ ਹੈਗੀ ਜਿਹੜੀ ਜਰਸੀ 'ਚ ਪਹਿਲਾ ਸੂਆ ਤੇ ਮੂੰਹ ਜਿਹੜੀ ਚਾਰ ਦੰਦ ਦੱਸਦੇ, ਦੰਦ ਵੀ ਹੁਣੇ ਤੁਹਾਨੂੰ ਦਿਖਾ ਦਿੰਨੇ। ਦੰਦ ਵੀ ਦਿਖਾਈ ਦੋ ਵੀਰ ਜੀ ਕਰੀ ਇੱਥੇ। ਆਹ ਦੇਖ ਸਕਦੇ, ਪਿਓਰ ਚਾਰ ਦੰਦ ਆ ਜਿਹੜੀ। ਇੱਕ ਮਿੰਟ, ਆਹ ਦੇਖ ਸਕਦੇ ਸਾਈਡ ਵਾਲੇ ਜੀ ਛੋਟੇ ਦੰਦ ਉਤਰਾ ਹੀ ਆ। ਠੀਕ ਹੈ ਜੀ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਤੇ ਜਾਇਜ਼ ਹਰਪ੍ਰੀਤ ਆ। ਜਿਹੜਾ ਮਗਰਲਾ ਖਾਨੇ ਆ ਬਹਿਣੀ ਵਾਲਾ, ਇਹ ਨਾ ਮਾੜੀ ਜੀ ਨਾ ਭੂਰ ਜੀ ਮਾਰਦਾ ਆ।
ਹਾਂਜੀ। ਅੱਛਾ,
ਹਾਂ, ਉਹ ਤਾਂ ਦੱਸਣਾ ਚੰਗਾ, ਮੁੜ ਕੇ ਅਗਲਾ ਇੱਥੇ ਆਵੇ ਮਾੜੀ ਭੂਰ ਮਾਰੇ ਵੀ ਚੰਗਾ ਨਹੀਂ ਲੱਗੀਦਾ।
ਆਹ ਨਹੀਂ, ਚੀਜ਼ਾਂ ਦੱਸਣੀਆਂ ਚਾਹੀਦੀਆਂ ਜਿਹੜੀਆਂ ਸਾਰੀਆਂ ਹੈਗੀਆਂ।
ਹਾਂ, ਭੂਰ ਮਾਰਦਾ ਔਰ ਇੱਕ ਰੁਪਈਏ ਜਿਹਨੇ ਐਬ ਨਹੀਂ ਗਾਂ ਦੇ ਵਿੱਚ।
ਤੇ ਮੁੱਲ ਛੋਟਾ ਜਿਹਾ
ਮੁੱਲ ਤੇ ਹਰਪ੍ਰੀਤ ਜੀ ਭਾਵੇਂ ਤੀਹ ਜਾਂ ਪੈਂਤੀ ਕਰੀ ਜਾਈਏ, ਪੰਜੀ ਹਜ਼ਾਰ ਦੀ ਦੇ ਦਈਏ।
ਪੰਜੀ ਹਜ਼ਾਰ ਦੀ ਛੋਟ ਛਾਟ ਵਿੱਚੋਂ ਕਰ ਦਈਏ।
ਤੁਸੀਂ ਦੱਸਣੀ ਦੱਸ ਦਿਓ ਇੱਕ ਵਾਰੀ, ਇੱਕੋ ਕਰ ਦਈਏ, ਕਰ ਦਾਂਗੇ ਹਰਪ੍ਰੀਤ ਜੀ, ਦੇ ਦਾਂਗੇ ਦੇ ਹਰਪ੍ਰੀਤ ਜੀ।
ਇੱਕੋ ਗੱਲ ਕਰ ਦਈਏ ਫਿਰ, ਦੋ ਹਜ਼ਾਰ ਕਰ ਦਈਏ ਫਿਰ, ਤੇਈ ਹਜ਼ਾਰ ਦੀ ਦੇ ਦੋਗੇ। ਠੀਕ ਆ।
ਹਾਂਜੀ।
ਤੇ ਹੁਣ ਇੱਕ ਆਹ ਜਰਸੀ ਆ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਵੀ ਹਰਪ੍ਰੀਤ ਜੀ ਪਹਿਲਾ ਸੂਆ ਆ, ਇਹ ਵੀ ਪਹਿਲਾ ਸੂਆ, ਮੂੰਹ ਚਾਰ ਦੰਦ ਦੇ ਵੀ, ਇਹ ਵੀ ਚਾਰ ਦੰਦ ਆ।
ਇਹ ਵੀ ਪਹਿਲਾ ਹੀ ਸੂਆ ਆ। ਅੱਛਾ, ਇਹ ਵੀ ਚਾਰ ਦੰਦ ਆ। ਠੀਕ ਆ।
ਇਹਦੇ ਥੱਲੇ ਹਰਪ੍ਰੀਤ ਜੀ ਦਾ ਦੁੱਧ ਮਿਲਣਾ ਸੱਤ ਕਿਲੋ ਤਿਆਰ ਜੇ, ਇਹ ਤਿਆਰ ਸੱਤ ਕਿਲੋ।
ਤਿਆਰ ਜਿਹੜਾ, ਤੋਰ ਦੋ ਫਿਰ ਇਹਨੂੰ। ਇਹਦਾ ਬੱਚਾ ਆਓ ਜੇ, ਆਹ ਬੱਚਾ ਜੇ ਇਹਦਾ।
ਆਓ ਬੱਚਾ ਜੀ ਹਰਪ੍ਰੀਤ ਜੀ,
ਦੋਵੇਂ ਜਰਸੀਆਂ ਜਿਹੜੀਆਂ ਪਹਿਲਾਂ ਪਹਿਲਾਂ ਸੂਆ ਆ। ਇਹ ਆ ਕਿ ਚਲੋ ਘਰ ਦਾ ਸਾਰੀ ਜਾਊਗੀਆਂ, ਚਾਹ ਪਾਣੀ ਦਾ ਵਧੀਆ ਜਿਹੜਾ।
ਆਵੇ ਇਹ ਚਾਰ ਦੰਦ।
ਇਹਦੇ ਵੀ ਦੰਦ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ, ਇਹ ਵੀ ਪਿਓਰ ਚਾਰ ਦੰਦ ਆ ਜਿਹੜੀ, ਸਾਈਡ ਵਾਲੇ ਦੰਦ ਹਜੇ ਉਤਰੇ ਹੀ ਖਲੋਤੇ ਆ। ਚਲੋ ਲੈ ਜਾਓ। ਬਾਕੀ ਸਾਰੀਆਂ ਸੂਈਆਂ ਵਾ, ਆਪਣੀ ਚਵਾਈ ਕਰਕੇ ਖੜਨੀ ਤੁਸੀਂ। ਤੇ ਇਹਦਾ ਮੁੱਲ ਫਿਰ
ਪਰ ਵੀ ਮੁੱਲ ਦਾ ਬਾਈ ਜਾਂ ਪੰਜੀ ਹਜ਼ਾਰ ਜੋ ਮਰਜ਼ੀ ਕਰੇਗੀ, ਵੀਹ ਹਜ਼ਾਰ ਦੇ ਦਈਏ, ਉਹ ਚੋਂ ਹਜ਼ਾਰ ਛੱਡ ਦਾਂਗੇ, ਉੱਨੀ ਦੇ ਦਾਂਗੇ ਰੁਪਏ ਜੀ।
ਵੀਹ ਹਜ਼ਾਰ ਦੀ ਛੋਟ। ਅੱਛਾ, ਉੱਨੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ ਰੁਪਏ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਐਂਡ ਤੇ ਤੀਸਰੇ ਨੰਬਰ ਤੇ, ਇਹਦੇ ਬਾਰੇ ਵੀ ਦੱਸ ਦਈਏ।
ਇਹ ਹਰਪ੍ਰੀਤ ਜੀ ਮੰਨ ਲਓ ਵੀ ਤੋਕੜੇ ਹੈਗਾ, ਇਹ ਟਾਈਮ ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਆ ਤੇ ਦਸ ਦਿਨ ਹੋ ਗਿਆ ਬਣੀ ਨੂੰ ਵੀ।
ਅੱਛਾ, ਤਿਆਰ ਜਿਹੜਾ ਬਿਲਕੁਲ। ਅੱਛਾ, ਠੀਕ ਆ, ਖੋਲੋ ਫਿਰ ਤੋਰ ਦਈਏ।
ਹਾਂਜੀ ਹਾਂਜੀ ਹਾਂਜੀ। ਇਹ ਹਰਪ੍ਰੀਤ ਜੀ ਆਪਾਂ ਪਹਿਲੀ ਵੀਡੀਓ ਪਾਈ ਸੀ ਨਾ ਪਰਸੋਂ ਪਾਈ ਤੇ ਦੋ ਹਜ਼ਾਰ ਰੁਪਈਆ ਕਹਿੰਦੇ ਸਾਈ ਪਾਈ ਆ, ਤੇ ਉਹ ਮੁੜ ਕੇ ਕਹਿੰਦਾ ਸੀ ਅਗਲੇ ਦਿਨ ਖੜੂੰਗਾ, ਸ਼ਾਮੀ ਚਵਾ ਵੀ ਲਈ ਆ, ਤੇ ਮੁੜ ਕੇ ਉਹ ਵੀਰ ਆ ਨਾ ਉਹਨੇ ਫੋਨ ਹੀ ਚੁੱਕਿਆ ਤੇ ਨਾ ਉਹਨੇ ਗੱਲ ਹੀ ਬਾਤ ਆਪਣੀ ਹੋਈ ਉਹਦੇ ਨਾਲ।
ਪਰਸੋਂ ਪਾਈ ਸੀ ਜਿਹੜੇ। ਅੱਛਾ। ਅੱਛਾ। ਅੱਛਾ।
ਪਰ ਇਦਾਂ ਨਾ ਵੀਰ ਭਰਾ ਕਰਿਆ ਕਰੋ, ਕਿਉਂਕਿ ਸਾਡਾ ਡੰਗਰ ਉਦੋਂ ਵੇਖਦਾ ਸੀ ਆਪਣਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਇਹ ਆ ਕਿ ਚਲੋ ਇਹਦੇ 'ਚ ਅਗਲੇ ਦਾ ਵੀ ਨੁਕਸਾਨ ਆ ਤੇ ਤੁਹਾਡਾ ਵੀ ਆ। ਅਗਲੇ ਦੇ ਵੀ ਚਲੋ ਫਿਰ ਇਦਾਂ, ਕਿਉਂਕਿ ਚਲੋ ਜੇ ਦੋ ਹਜ਼ਾਰ ਰੁਪਈਆ ਵੀ ਕਿਹੜਾ ਕਿ ਅਗਲੇ ਨੇ ਆਪਣੀ ਮਿਹਨਤ ਦੀ ਕਮਾਈ ਦਾ ਦਿੱਤਾ ਹੁੰਦਾ ਤੇ ਹੂੰ ਤੇ ਤੁਹਾਡੀ ਵੀ ਰਕਮ ਰੁਕ ਜਾਂਦੀ ਹੈ ਹਨਾ ਇਸ ਤਰ੍ਹਾਂ।
ਹਾਂਜੀ ਹਾਂਜੀ ਹਾਂ ਮੈਂ ਹਾਂ ਹਾਂ ਤੇ ਅਸੀਂ ਹਰਪ੍ਰੀਤ ਜੀ ਫੋਨ ਲਾਉਂਦੇ ਰਹਿੰਦੇ, ਅੱਗੋਂ ਫੋਨ ਵੀ ਨਹੀਂ ਉਹਨਾਂ ਚੁੱਕਿਆ, ਰਕਮ ਰੁਕ ਜਾਂਦੇ, ਸਾਡੇ ਵੀ ਡੰਗਰ ਨਵੇਂ ਪੁਰਾਣੇ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਬਾਕੀ ਇਹ ਹੈ ਕਿ ਚਲੋ ਵੀਰ ਆਪਣੀ ਪਹਿਲਾਂ ਹੀ ਵੇਖ ਚਾਖ ਕੇ ਸਾਈ ਜਿਹੜੀ ਪਾਇਆ ਕਰਨ।
ਸੱਜਣ ਨੇ ਹਰਪ੍ਰੀਤ ਜੀ ਘਰ ਆਂਦੇ ਤੀਹ ਕਿਲੋ ਦੁੱਧ ਭਰਿਆ ਏ, ਦਸ ਦਿਨ ਹੋ ਗਿਆ ਬਣੀ ਨੂੰ ਵੀ।
ਅੱਛਾ, ਠੀਕ ਆ। ਬਾਕੀ ਇਹ ਹੈ ਕਿ ਕੱਦ ਕਾਠ ਇਹਦਾ ਚੰਗਾ ਉੱਚਾ ਹੈ, ਹੈ ਜਿਹੜੀ ਚੰਗੇ ਰਿਕਾਰਡ ਵਾਲੀ ਆ। ਤੇ ਇਹਦਾ ਮੁੱਲ ਕਿੰਨਾ ਵੀਰ ਜੀ ਫਿਰ?
ਹਰਪ੍ਰੀਤ ਜੀ ਮੁੱਲ ਇਹਦਾ ਭਾਵੇਂ ਪੈਂਤੀ ਭਾਵੇਂ ਤੀਹ ਮੰਗੀ ਜਾਈਏ, ਇਹ ਪੰਜੀ ਹਜ਼ਾਰ ਦੀ ਦੇ ਦਾਂਗੇ ਰੁਪਏ ਜੀ, ਦੇ ਦਾਂਗੇ ਰੁਪਏ ਜੀ।
ਹਾਂਜੀ, ਪੰਜੀ ਹਜ਼ਾਰ ਦੀ। ਛੋਟ ਛਾਟ ਵਿੱਚੋਂ ਕਰ ਦੋਗੇ?
ਉਹ ਚੋਂ ਵੀ ਹਜ਼ਾਰ ਕਰ ਦਾਂਗੇ, ਚੌਵੀ ਦੀ ਦੇ ਦਾਂਗੇ, ਦੇ ਦਾਂਗੇ ਰੁਪਏ ਜੀ।
ਚੌਵੀ ਹਜ਼ਾਰ ਦੀ। ਠੀਕ, ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਕੋਈ ਗੱਲ ਨਹੀਂ ਰੁਪਏ, ਫੋਨ ਆ ਮੋੜ ਦੇਣੇ ਆ।
ਅੱਜ ਮਤਲਬ ਪੰਜੀ ਤੋਂ ਅੰਦਰ ਹੀ ਆ ਕੰਮ ਸਾਰਾ।
ਪੰਜੀ ਹਜ਼ਾਰ ਰੁਪਏ ਜੀ ਅੰਦਰ ਹੀ ਆ। ਹੁਣ ਆ ਪਹਿਲਾਂ ਵੈੜਾਂ ਹਰ ਕੋਈ ਸੇਵਾ ਕਰਨ ਵਾਲਾ ਲੈ ਗਿਆ, ਦਸ ਦਸ ਕਿਲੋ ਦੁੱਧ ਦੇਈ ਜਾਣਾ ਇਹਨੇ।
ਠੀਕ ਹੈ। ਹਾਂਜੀ ਹਾਂਜੀ। ਠੀਕ ਆ।
ਜੇ ਇਹ ਸੇਵਾ ਕਰਨ ਵਾਲਾ ਲੈ ਗਿਆ, ਇਹਨੇ ਉਹ ਪੰਦਰਾਂ ਕਿਲੋ ਦੁੱਧ ਪਾ ਦੇ ਮਕਈ ਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।